ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gallan Khetan Diya ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਆਲੂਆਂ ਬਾਰੇ। ਆਲੂਆਂ ਬਾਰੇ ਗੱਲ ਆਪਾਂ ਇੱਦਾਂ ਕਰਨੀ ਹੈ ਵੀ ਆਲੂਆਂ ਦੇ ਬੀਜ ਦੀ ਸਾਂਭ ਸੰਭਾਲ, ਕਿਉਂਕਿ ਬੀਜ ਦੇ ਉੱਤੇ ਆਲੂਆਂ ਦੀ ਖੇਤੀ ਬਹੁਤ ਡਿਪੈਂਡ ਕਰਦੀ ਹੈ। ਜੇ ਤੁਹਾਡਾ ਬੀਜ ਵਧੀਆ ਏ ਤਾਂ ਤਾਂ ਹੀ ਮਤਲਬ ਕਿ ਉਸਦਾ ਝਾੜ ਆ ਜਿਹੜਾ ਉਹ ਵੀ ਵਧੀਆ ਹੋਊਗਾ। ਇਹ ਪੁਖਰਾਜ ਵੈਰਾਈਟੀ ਹੈ ਜੀ, ਜਿਹਦੇ ਖੇਤ ਦੇ ਵਿੱਚ ਮੈਂ ਖੜ੍ਹਾ, ਅਤੇ ਤਕਰੀਬਨ ਅਠਾਈ ਉਨੱਤੀ ਦਿਨ ਦਾ ਅੱਜ ਹੋ ਗਿਆ ਇਹ ਪਾਣੀ ਲੱਗੇ ਤੋਂ, ਬਿਜਾਈ ਕਰਕੇ ਨਾਲ ਦੀ ਨਾਲ ਪਾਣੀ ਲੱਗ ਗਿਆ ਸੀਗਾ। ਸੋ ਇਹ ਵੈਰਾਈਟੀ ਦੇ ਵਿੱਚ ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਕਈ ਬੂਟੇ ਜਿਵੇਂ ਕਿ ਇਨਫੈਕਸ਼ਨ ਵਾਲੇ ਹੁੰਦੇ ਨੇ, ਉਹਨਾਂ ਨੂੰ ਆਪਾਂ ਨੇ ਸੋਧਣਾ। ਉਹਦਾ ਸੋਧਣਾ ਤਾਂ ਜ਼ਰੂਰੀ ਹੁੰਦਾ ਤਾਂ ਜੋ ਜਿਹੜਾ ਵੀ ਪਿੱਛੇ ਕੋਈ ਇਨਫੈਕਸ਼ਨ ਵਾਲਾ ਬੂਟਾ ਹੁੰਦਾ ਉਹ ਨਿਕਲ ਜਾਂਦਾ, ਅਤੇ ਉਹ ਨਿਕਲਣ ਨਾਲ ਤੁਹਾਡੇ ਖੇਤ ਨੂੰ ਗਾਹਾਂ ਨੂੰ ਕੋਈ ਇਨਫੈਕਟਡ ਬੂਟੇ ਨਹੀਂ ਹੁੰਦੇ। ਇਨਫੈਕਟਡ ਬੂਟੇ ਜੇ ਖੇਤ ਵਿੱਚ ਜ਼ਿਆਦਾ ਹੋਣ ਤਾਂ ਫਿਰ ਤੁਹਾਡੇ ਝਾੜ 'ਤੇ ਅਸਰ ਪੈਂਦਾ। ਸੋ ਇਹ ਗੱਲਾਂ ਦਾ ਧਿਆਨ ਕਰਨਾ। ਜਿਵੇਂ ਮੈਂ ਹੁਣ ਤੁਹਾਨੂੰ ਦਿਖਾਵਾਂ, ਆਹ ਬੂਟਾ ਜੀ, ਇੱਦਾਂ ਦਾ ਬੂਟਾ ਮਤਲਬ ਕਿਤੇ ਤੁਹਾਨੂੰ ਕੋਈ ਖੇਤ 'ਚ, ਜਦ ਜਿਹੜੇ ਖੇਤ ਤੋਂ ਤੁਸੀਂ ਬੀਜ ਤਿਆਰ ਕਰਨਾ ਹੈ ਨਾ ਜੀ, ਅਤੇ ਜਿਹੜੇ ਖੇਤ 'ਚ ਤੁਹਾਡਾ ਬੀਜ ਲੱਗਿਆ ਹੋਇਆ, ਜਿਵੇਂ ਇਹ ਬੂਟਾ ਜੀ, ਇਸ ਦੀ ਹੁਣ ਪਟਾਈ ਆਪਾਂ ਨੇ ਕਰਵਾ ਦੇਣੀ ਹੈ ਅਤੇ ਖੇਤ ਦੀ ਰੌਗਿੰਗ ਹੋ ਜੂਗੀ। ਇੱਦਾਂ ਦੇ ਜਿਹੜੇ ਵੀ ਬੂਟੇ ਤੁਹਾਨੂੰ ਖੇਤ ਦੇ ਵਿੱਚ ਦਿਖਣ, ਉਹਨਾਂ ਦੀ ਸਫਾਈ ਜ਼ਰੂਰ ਕਰਾ ਦਿਓ, ਕਿਉਂਕਿ ਜਿੰਨਾ ਵੀ ਤੁਹਾਡਾ ਖੇਤ ਹੋਊਗਾ ਸਾਫ਼ ਹੋਊਗਾ ਅਤੇ ਗਾਹਾਂ ਨੂੰ ਮਤਲਬ ਕਿ ਜਿੰਨੀ ਤੁਹਾਡੀ ਪੈਦਾਵਾਰ ਹੋਊਗੀ ਉਹਦੇ 'ਤੇ ਅਸਰ ਪਾਊਗਾ, ਕਿਉਂਕਿ ਸੀਡ ਬਹੁਤ ਬੜੇ ਮਾਤਰਾ 'ਚ ਤੁਹਾਡੀ ਆਲੂਆਂ ਦੀ ਖੇਤੀ 'ਚ ਪ੍ਰੋਡਕਸ਼ਨ 'ਤੇ ਫਰਕ ਪਾਉਂਦੀ ਹੈ। ਤਾਂ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੰਨੀ ਕੁ ਮੈਨੂੰ ਨੌਲੇਜ ਆ ਉਹ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੂੰਗਾ। ਇਹਦਾ ਫਾਇਦਾ ਇਹ ਵੀ ਆ ਵੀ ਕਈ ਵੀਰ ਆਪਣੇ ਨਵੇਂ ਬੀਜ ਲੈ ਕੇ ਉਹਨਾਂ 'ਤੇ ਪੈਸੇ ਤਾਂ ਖਰਚ ਦਿੰਦੇ ਨੇ, ਪਰ ਕੀ ਹੁੰਦਾ ਉਹਨਾਂ ਨੂੰ ਉਹਦੀ ਸਾਂਭ ਸੰਭਾਲ ਦਾ ਨਹੀਂ ਪਤਾ ਹੁੰਦਾ, ਅਤੇ ਫਿਰ ਉਹ ਕਹਿ ਦਿੰਦੇ ਆ ਦੋ ਸਾਲ ਜਾਂ ਤਿੰਨ ਸਾਲ ਬਾਅਦ ਅਤੇ ਵੀ ਉਹ ਬੀਜ ਖਰਾਬ ਹੋ ਗਿਆ, ਅਸੀਂ ਫੇਰ ਨਵਾਂ ਲੈ ਲਿਆ, ਹੈ ਨਾ। ਅਤੇ ਮੈਂ ਤੁਹਾਨੂੰ ਦੱਸੂੰਗਾ ਵੀ ਤੁਹਾਡਾ ਬੀਜ ਲੰਬਾ ਟਾਈਮ ਕਿਵੇਂ ਚੱਲੂਗਾ, ਅਤੇ ਉਹਦੇ ਲਈ ਆਪਾਂ ਇੱਕ ਹੋਰ ਅਲੱਗ ਤੋਂ ਵੀਡੀਓ ਬਣਾਵਾਂਗੇ ਅਤੇ ਸੀਰੀਜ਼ ਚਲਾਵਾਂਗੇ, ਅਤੇ ਆਲੂਆਂ ਦੇ ਹੋਰ ਜਿਹੜੇ ਵੀ ਆਪਾਂ ਤਜਰਬੇ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਜੁੜੇ ਰਹੋ ਨਾਲ। ਤੁਸੀਂ ਦੇਖ ਰਹੇ ਸੀ Gallan Khetan Diya। ਜੇ ਆਲੂਆਂ ਦੀ ਜਾਂ ਹੋਰ ਵੀ ਜਿਹੜੀਆਂ ਅਸੀਂ ਫਸਲਾਂ ਦੀ ਖੇਤੀ ਕਰਦੇ ਹਾਂ, ਉਹਨਾਂ ਦੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ ਜੀ।